ਸਤਿ ਸ਼੍ਰੀ ਅਕਾਲ ਜੀ, ਕੈਨੇਡਾ ਨਿਊਜ਼ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਾਂਗੇ ਅੱਜ ਦੀਆਂ ਮੁੱਖ ਸੁਰਖੀਆਂ ਤੇ। ਕੈਨੇਡਾ ਵੱਲੋਂ ਵੱਡੀ ਕਾਰਵਾਈ, ਸਰਕਾਰ ਨੇ ਚਾਰ ਨਵੇਂ ਗਰੁੱਪਾਂ ਨੂੰ ਆਤੰਕੀ ਘੋਸ਼ਿਤ ਕਰਕੇ ਦੇਸ਼ ਦੀ ਸੁਰੱਖਿਆ ਮਜ਼ਬੂਤ ਬਣਾਈ। ਕੈਨੇਡਾ ਦੇ ਬੈਂਕ ਆਫ ਕੈਨੇਡਾ ਨੇ ਵਿਆਜ ਦਰ ਦੋ ਪੁਆਇੰਟ ਪੱਚੀ ਪਰਸੈਂਟ ਤੇ ਜਾਰੀ ਰੱਖੀ। ਮਹਿੰਗਾਈ ਹਾਲੇ ਵੀ ਉੱਚੀ, ਲੋਕਾਂ ਦੀ ਖਰੀਦਦਾਰੀ ਸਮਰੱਥਾ ਤੇ ਦਬਾਅ। ਹੁਣ ਖਬਰਾਂ ਵਿਸਥਾਰ ਨਾਲ। ਸਰਕਾਰ ਨੇ ਇੱਕ ਮਹੱਤਵਪੂਰਨ ਕਦਮ ਚੁੱਕਦਿਆਂ ਚਾਰ ਨਵੇਂ ਗਰੁੱਪਾਂ ਨੂੰ ਆਤੰਕੀ ਸੂਚੀ ਵਿੱਚ ਸ਼ਾਮਲ ਕਰ ਦਿੱਤਾ ਹੈ। ਇਹ ਗਰੁੱਪਾਂ ਵਿੱਚ ਚਾਰ ਸੌ ਚੌਂਹਠ ਮੈਨੀਆਕਲ ਮਰਡਰ ਕਲਟ, ਟੈਰਰਗ੍ਰਾਮ ਕਲੈਕਟਿਵ ਵਰਗੇ ਸ਼ਾਮਲ ਹਨ। ਲੋਕਾਂ ਨੂੰ, ਖਾਸ ਕਰਕੇ ਨੌਜਵਾਨਾਂ ਨੂੰ ਆਨਲਾਈਨ ਰੈਡੀਕਲ ਬਣਾਉਣ ਅਤੇ ਹਿੰਸਾ ਵੱਲ ਧੱਕਣ ਵਿੱਚ ਲੱਗੇ ਹੋਏ ਸਨ। ਜਿੱਥੇ ਸਰਕਾਰ ਨੇ ਦੇਸ਼ ਦੀ ਸੁਰੱਖਿਆ ਨੂੰ ਮਜ਼ਬੂਤ ਬਣਾਉਣ ਲਈ ਚਾਰ ਨਵੇਂ ਗਰੁੱਪਾਂ ਨੂੰ ਆਤੰਕੀ ਸੂਚੀ ਵਿੱਚ ਸ਼ਾਮਲ ਕਰ ਦਿੱਤਾ ਹੈ। ਇਹ ਕਦਮ ਇਸ ਲਈ ਚੁੱਕਿਆ ਗਿਆ ਹੈ ਕਿਉਂਕਿ ਇਹ ਗਰੁੱਪ ਖਾਸ ਕਰਕੇ ਆਨਲਾਈਨ ਪਲੇਟਫਾਰਮ ਰਾਹੀਂ ਨੌਜਵਾਨਾਂ ਨੂੰ ਹਿੰਸਕ ਵਿਚਾਰਾਂ, ਨਫ਼ਰਤ ਫੈਲਾਉਣ ਵਾਲੀ ਸੋਚ ਅਤੇ ਖਤਰਨਾਕ ਕੰਮਾਂ ਵੱਲ ਧੱਕ ਰਹੇ ਸਨ। ਸਰਕਾਰ ਨੇ ਜਿਹੜੇ ਗਰੁੱਪ ਸੂਚੀ ਵਿੱਚ ਸ਼ਾਮਲ ਕੀਤੇ ਹਨ, ਉਹ ਹਨ ਸੱਤ ਸੌ ਚੌਂਹਠ ਮੈਨੀਆਕ ਮਰਡਰ ਕਲਟ, ਟੈਰਰਗ੍ਰਾਮ ਕਲੈਕਟਿਵ ਅਤੇ ਇਸਲਾਮਿਕ ਸਟੇਟ ਮੋਜ਼ਾਮਬਿਕ। ਪਹਿਲੇ ਤਿੰਨ ਗਰੁੱਪ ਆਨਲਾਈਨ ਦੁਨੀਆ ਦੇ ਸੌਖੇ ਰਸਤੇ ਨੌਜਵਾਨਾਂ ਨੂੰ ਆਪਣੇ ਜਾਲ ਵਿੱਚ ਫਸਾਉਂਦੇ ਸਨ, ਉਹਨਾਂ ਨੂੰ ਗੁੱਸੇ, ਨਫ਼ਰਤ ਅਤੇ ਹਿੰਸਾ ਲਈ ਉਕਸਾਉਂਦੇ ਸਨ। ਇਹ ਗਰੁੱਪ ਗੇਮਿੰਗ ਪਲੇਟਫਾਰਮਾਂ, ਚੈਟ ਰੂਮ ਅਤੇ ਸੋਸ਼ਲ ਮੀਡੀਆ ਵਰਗੇ ਸਥਾਨਾਂ ਦਾ ਗਲਤ ਇਸਤੇਮਾਲ ਕਰ ਰਹੇ ਆ। ਇਹ ਲੋਕਾਂ ਦੀ ਸੋਚ ਨੂੰ ਪ੍ਰਭਾਵਿਤ ਕਰਕੇ ਜਿਸ ਨਾਲ ਕੈਨੇਡਾ ਸਮੇਤ ਕਈ ਦੇਸ਼ਾਂ ਦੀ ਸੁਰੱਖਿਆ ਨੂੰ ਵੀ ਵੱਡਾ ਖਤਰਾ ਬਣ ਰਿਹਾ ਸੀ। ਇਸ ਦੇ ਨਾਲ ਹੀ ਚੌਥਾ ਗਰੁੱਪ ਇਸਲਾਮਿਕ ਸਟੇਟ ਮੋਜ਼ਾਮਬਿਕ ਅੰਤਰਰਾਸ਼ਟਰੀ ਸਤਰ ਤੇ ਹਿੰਸਕ ਹਮਲੇ ਕਰਨ ਵਾਲਾ ਇੱਕ ਬਹੁਤ ਖਤਰਨਾਕ ਗਰੁੱਪ ਹੈ। ਹੁਣ ਕੈਨੇਡਾ ਵਿੱਚ ਇਹਨਾਂ ਗਰੁੱਪਾਂ ਨਾਲ ਕੋਈ ਵੀ ਤਰ੍ਹਾਂ ਦੀ ਲੈਣ ਦੇਣ, ਮਦਦ, ਸਹਿਯੋਗ ਜਾਂ ਸਮਰਥਨ ਕਰਨਾ ਕਾਨੂੰਨ ਅਨੁਸਾਰ ਸਖਤ ਢੰਗਯੋਗ ਹੋਵੇਗਾ। ਸਰਕਾਰ ਨੇ ਕਿਹਾ ਹੈ ਕਿ ਇਹ ਫੈਸਲਾ ਇਸ ਲਈ ਲਿਆ ਗਿਆ ਹੈ ਤਾਂ ਜੋ ਆਨਲਾਈਨ ਦੁਨੀਆ ਵਿੱਚ ਸੁਰੱਖਿਆ ਬਣਾਈ ਜਾ ਸਕੇ ਅਤੇ ਨੌਜਵਾਨਾਂ ਨੂੰ ਆਤੰਕਵਾਦ ਦੀ ਝੂਠੀ ਚਮਕ ਤੋਂ ਬਚਾਇਆ ਜਾ ਸਕੇ। ਇਸ ਕਦਮ ਨਾਲ ਕੈਨੇਡਾ ਨੇ ਇੱਕ ਸਪਸ਼ਟ ਸੰਦੇਸ਼ ਦਿੱਤਾ ਹੈ ਕਿ ਨਫ਼ਰਤ, ਹਿੰਸਾ ਅਤੇ ਆਨਲਾਈਨ ਰੈਡੀਕਲਾਈਜੇਸ਼ਨ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਹ ਫੈਸਲਾ ਦੇਸ਼ ਵਿੱਚ ਚਿੰਤਾ, ਸੁਰੱਖਿਆ ਅਤੇ ਲੋਕਾਂ ਦੇ ਭਰੋਸੇ ਨੂੰ ਹੋਰ ਮਜ਼ਬੂਤ ਕਰਨ ਵੱਲ ਇੱਕ ਵੱਡਾ ਕਦਮ ਮੰਨਿਆ ਜਾ ਰਿਹਾ ਹੈ। ਕੇਂਦਰੀ ਬੈਂਕ ਬੈਂਕ ਆਫ ਕੈਨੇਡਾ ਨੇ ਆਪਣੀ ਮੁੱਖ ਵਿਆਜ ਦਰ ਦੋ ਪੁਆਇੰਟ ਪੱਚੀ ਪ੍ਰਤੀਸ਼ਤ ਤੇ ਜਾਰੀ ਰੱਖਣ ਦਾ ਫੈਸਲਾ ਕੀਤਾ ਹੈ। ਬੈਂਕ ਦੇ ਗਵਰਨਰ ਟੀਫ ਮੈਕਲਮ ਨੇ ਕਿਹਾ ਹੈ ਕਿ ਹਾਲਾਂਕਿ ਮਹਿੰਗਾਈ ਦੇ ਦਰ ਵਿੱਚ ਕੁਝ ਕਟੌਤੀ ਆਈ ਹੈ, ਪਰ ਚੀਜ਼ਾਂ ਦੀਆਂ ਕੀਮਤਾਂ ਅਜੇ ਵੀ ਉੱਚੀਆਂ ਹਨ ਅਤੇ ਘੱਟ ਨਹੀਂ ਹੋਣੀਆਂ। ਉਹਨਾਂ ਨੇ ਲੋਕਾਂ ਨੂੰ ਇਹ ਵੀ ਸਮਝਾਇਆ ਹੈ ਕਿ ਵਿਆਜ ਦਰ ਦੇ ਫਿਲਹਾਲ ਵਧਾਉਣ ਜਾਂ ਘਟਾਉਣ ਨਾਲ ਆਰਥਿਕਤਾ ਤੇ ਲੰਬੇ ਸਮੇਂ ਦਾ ਪ੍ਰਭਾਵ ਪੈ ਸਕਦਾ ਹੈ।
ਕੇਂਦਰੀ ਬੈਂਕ ਬੈਂਕ ਆਫ ਕੈਨੇਡਾ ਨੇ ਹਾਲ ਹੀ ਵਿੱਚ ਆਪਣੀ ਮੁੱਖ ਵਿਆਜ ਦਰ ਦੋ ਪੁਆਇੰਟ ਪੱਚੀ ਪ੍ਰਤੀਸ਼ਤ ਤੇ ਜਾਰੀ ਰੱਖਣ ਦਾ ਫੈਸਲਾ ਕੀਤਾ ਹੈ। ਬੈਂਕ ਦੇ ਗਵਰਨਰ ਟੀਫ ਮੈਕਲਮ ਨੇ ਕਿਹਾ ਹੈ ਕਿ ਹਾਲਾਂਕਿ ਕੁਝ ਮਹਿੰਗਾਈ ਵਿੱਚ ਕਟੌਤੀ ਆਈ ਹੈ, ਪਰ ਲੋਕਾਂ ਲਈ ਖਾਣ-ਪੀਣ ਅਤੇ ਇਲੈਕਟ੍ਰੋਨਿਕ ਸਮਾਨ, ਗੱਡੀਆਂ, ਘਰ ਕਿਰਾਏ ਅਤੇ ਹੋਰ ਜ਼ਰੂਰੀ ਚੀਜ਼ਾਂ ਦੀਆਂ ਕੀਮਤਾਂ ਅਜੇ ਵੀ ਕਾਫੀ ਉੱਚੀਆਂ ਹਨ। ਇਸ ਦਾ ਮਤਲਬ ਇਹ ਹੈ ਕਿ ਆਮ ਲੋਕਾਂ ਲਈ ਖਰੀਦਦਾਰੀ ਸਮਰੱਥਾ ਤੇ ਅਜੇ ਵੀ ਦਬਾਅ ਪੈ ਰਿਹਾ ਹੈ ਅਤੇ ਬਹੁਤ ਸਾਰੇ ਪਰਿਵਾਰ ਮਹੀਨੇ ਦੇ ਖਰਚਿਆਂ ਨੂੰ ਸੰਭਾਲਣ ਲਈ ਸੰਘਰਸ਼ ਕਰ ਰਹੇ ਹਨ। ਟੀਫ ਮੈਕਲਮ ਨੇ ਦੱਸਿਆ ਹੈ ਕਿ ਬੈਂਕ ਨੇ ਵਿਆਜ ਦਰਾਂ ਵਿੱਚ ਕੋਈ ਤਬਦੀਲੀ ਨਾ ਕਰਨ ਦਾ ਫੈਸਲਾ ਬਹੁਤ ਸਾਵਧਾਨੀ ਨਾਲ ਕੀਤਾ ਹੈ। ਉਹ ਕਹਿੰਦੇ ਹਨ ਕਿ ਜਲਦੀ ਕੀਤੇ ਗਏ ਫੈਸਲੇ ਨਾਲ ਆਰਥਿਕਤਾ ਤੇ ਨਕਾਰਾਤਮਕ ਪ੍ਰਭਾਵ ਪੈ ਸਕਦਾ। ਬੈਂਕ ਦੀ ਯੋਜਨਾ ਇਹ ਵੀ ਕਹਿ ਰਹੀ ਹੈ ਕਿ ਮਹਿੰਗਾਈ ਨੂੰ ਹੌਲੀ-ਹੌਲੀ ਨਿਯੰਤਰਿਤ ਕੀਤਾ ਜਾਵੇ ਅਤੇ ਇਸ ਤਰ੍ਹਾਂ ਲੋਕਾਂ ਦੀ ਖਰੀਦਦਾਰੀ ਸਮਰੱਥਾ ਬਰਕਰਾਰ ਰਹੇ। ਸਰਕਾਰ ਅਤੇ ਬੈਂਕ ਦੀ ਕੋਸ਼ਿਸ਼ ਹੈ ਕਿ ਦੇਸ਼ ਅਤੇ ਆਰਥਿਕਤਾ ਨੂੰ ਸਥਿਰਤਾ ਅਤੇ ਲੰਬੇ ਸਮੇਂ ਦੀ ਤਾਕਤ ਮਿਲੇ। ਮੈਕਲਮ ਨੇ ਇਹ ਵੀ ਕਿਹਾ ਹੈ ਕਿ ਮਹਿੰਗਾਈ ਦੇ ਹੌਲੀ-ਹੌਲੀ ਘਟਣ ਦੇ ਅਰਥ ਲੋਕਾਂ ਦੇ ਜੀਵਨ ਵਿੱਚ ਤੁਰੰਤ ਮਹਿਸੂਸ ਨਹੀਂ ਹੁੰਦੇ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਕੀਮਤਾਂ ਦੀਆਂ ਕਟੌਤੀਆਂ ਹੌਲੀ-ਹੌਲੀ ਹੋਣਗੀਆਂ ਅਤੇ ਲੋਕਾਂ ਨੂੰ ਲੰਬੇ ਸਮੇਂ ਲਈ ਸਬਰ ਅਤੇ ਧੀਰਜ ਨਾਲ ਖਰੀਦਦਾਰੀ ਕਰਨ ਦੀ ਲੋੜ ਹੈ। ਇਸ ਫੈਸਲੇ ਨਾਲ ਬੈਂਕ ਨੇ ਸਪਸ਼ਟ ਸੰਦੇਸ਼ ਦਿੱਤਾ ਹੈ ਕਿ ਜਲਦੀ ਅਤੇ ਅਣਜਾਣ ਫੈਸਲੇ ਨਾਲ ਆਰਥਿਕਤਾ ਨੂੰ ਖਤਰਾ ਪਹੁੰਚ ਸਕਦਾ ਹੈ, ਇਸ ਲਈ ਸਾਵਧਾਨ ਰਹਿਣਾ ਹੀ ਬਿਹਤਰ ਹੋਵੇਗਾ। ਇਸ ਤੋਂ ਇਲਾਵਾ ਬੈਂਕ ਦੇ ਅਧਿਕਾਰੀਆਂ ਨੇ ਇਹ ਵੀ ਕਿਹਾ ਹੈ ਕਿ ਮਹਿੰਗਾਈ ਨੂੰ ਕਾਬੂ ਕਰਨ ਵਿੱਚ ਵਿਆਜ ਦਰਾਂ ਨੂੰ ਇਸ ਸਮੇਂ ਬਰਕਰਾਰ ਰੱਖਣਾ ਬਹੁਤ ਜ਼ਰੂਰੀ ਹੈ। ਇਸ ਨਾਲ ਕੈਨੇਡਾ ਦੇ ਆਮ ਲੋਕਾਂ ਨੂੰ ਉਮੀਦ ਮਿਲਦੀ ਹੈ ਕਿ ਭਵਿੱਖ ਵਿੱਚ ਕੀਮਤਾਂ ਅਜਿਹੀਆਂ ਉੱਚੀਆਂ ਰਹਿਣਗੀਆਂ ਜਾਂ ਨਹੀਂ ਅਤੇ ਬੈਂਕ ਇਸ ਦਾ ਧਿਆਨ ਰੱਖ ਕੇ ਲੰਬੇ ਸਮੇਂ ਵਿੱਚ ਅਰਥ ਵਿਵਸਥਾ ਨੂੰ ਸਥਿਰ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਹਾਲਾਂਕਿ ਕੁਝ ਚੀਜ਼ਾਂ ਦੀਆਂ ਕੀਮਤਾਂ ਹੌਲੀ-ਹੌਲੀ ਘਟ ਰਹੀਆਂ ਹਨ, ਪਰ ਅਸਲ ਵਿੱਚ ਮਹਿੰਗਾਈ ਹਾਲੇ ਵੀ ਲੋਕਾਂ ਦਾ ਚਿੰਤਾ ਦਾ ਵਿਸ਼ਾ ਹੈ। ਬੈਂਕ ਇਸ ਗੱਲ ਨੂੰ ਸਮਝਦਾ ਹੈ ਅਤੇ ਸਾਵਧਾਨੀ ਨਾਲ ਆਪਣੀ ਯੋਜਨਾ ਅੱਗੇ ਵਧਾ ਰਿਹਾ ਹੈ। ਇਸ ਫੈਸਲੇ ਨਾਲ ਇਹ ਵੀ ਦਰਸਾਇਆ ਗਿਆ ਹੈ ਕਿ ਕੈਨੇਡਾ ਸਰਕਾਰ ਅਤੇ ਬੈਂਕ ਲੋਕਾਂ ਦੀ ਸੁਰੱਖਿਆ, ਖਰੀਦਦਾਰੀ ਸਮਰੱਥਾ ਅਤੇ ਦੇਸ਼ ਦੀ ਆਰਥਿਕ ਤਾਕਤ ਨੂੰ ਧਿਆਨ ਵਿੱਚ ਰੱਖ ਕੇ ਨੀਤੀਆਂ ਬਣਾਉਂਦੇ ਹਨ। ਕੈਨੇਡਾ ਨੇ ਵਿਦੇਸ਼ ਤੋਂ ਟੌਪ ਰਿਸਰਚ ਟੈਲੈਂਟ ਨੂੰ ਖਿੱਚਣ ਅਤੇ ਦੇਸ਼ ਵਿੱਚ ਰੱਖਣ ਲਈ ਨਵੀਆਂ ਸਕੀਮਾਂ ਸ਼ੁਰੂ ਕਰ ਦਿੱਤੀਆਂ। ਸਰਕਾਰ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਇਹ ਨਵੇਂ ਪ੍ਰੋਗਰਾਮ ਵਿਦਵਾਨਾਂ, ਖੋਜਕਾਰਾਂ ਅਤੇ ਵਿਗਿਆਨਿਕਾਂ ਨੂੰ ਕੈਨੇਡਾ ਵਿੱਚ ਆ ਕੇ ਕੰਮ ਕਰਨ ਅਤੇ ਇੱਥੇ ਰਹਿਣ ਲਈ ਆਸਾਨੀ ਮੁਹੱਈਆ ਕਰਾਉਣਗੇ। ਦੇਸ਼ ਦੀ ਖੋਜ ਅਤੇ ਵਿਕਾਸ ਲਈ ਇੱਕ ਮਹੱਤਵਪੂਰਨ ਕਦਮ ਦਿਖਾਈ ਦੇ ਰਿਹਾ ਹੈ। ਕੈਨੇਡਾ ਸਰਕਾਰ ਨੇ ਵਿਦੇਸ਼ ਤੋਂ ਟੌਪ ਰਿਸਰਚ ਟੈਲੈਂਟ ਨੂੰ ਖਿੱਚਣ ਅਤੇ ਦੇਸ਼ ਵਿੱਚ ਰੱਖਣ ਲਈ ਨਵੀਆਂ ਸਕੀਮਾਂ ਅਤੇ ਪ੍ਰੋਗਰਾਮ ਸ਼ੁਰੂ ਕੀਤੇ ਹਨ। ਸਰਕਾਰ ਦੇ ਅਧਿਕਾਰੀਆਂ ਦੇ ਅਨੁਸਾਰ ਇਹ ਨਵੇਂ ਨਿਯਮ ਪ੍ਰੋਗਰਾਮ ਖੋਜਕਾਰਾਂ, ਵਿਦਵਾਨਾਂ ਅਤੇ ਵਿਗਿਆਨੀਆਂ ਲਈ ਸਹੂਲਤਾਂ, ਆਸਾਨੀ ਅਤੇ ਮਦਦ ਮੁਹੱਈਆ ਕਰਨਗੇ।
ਅਤੇ ਇਹ ਉਹ ਕੈਨੇਡਾ ਵਿੱਚ ਆ ਕੇ ਕੰਮ ਕਰਨ ਅਤੇ ਇੱਥੇ ਲੰਬੇ ਸਮੇਂ ਲਈ ਰਹਿਣ ਲਈ ਤਿਆਰ ਹੋ ਸਕਣ। ਇਹ ਕਦਮ ਖਾਸ ਕਰਕੇ ਇਸ ਲਈ ਲਿਆ ਗਿਆ ਹੈ ਤਾਂ ਜੋ ਕੈਨੇਡਾ ਨੂੰ ਵਿਸ਼ਵ ਪੱਧਰ ਤੇ ਖੋਜ ਅਤੇ ਨਵੀਨਤਾ ਵਿੱਚ ਅਗਵਾਈ ਕਰਨ ਵਾਲਾ ਦੇਸ਼ ਬਣਾਇਆ ਜਾਵੇ। ਸਰਕਾਰ ਚਾਹੁੰਦੀ ਹੈ ਕਿ ਟੌਪ ਟੈਲੈਂਟ ਦੇਸ਼ ਵਿੱਚ ਆ ਰਹੇ ਕੈਨੇਡਾ ਦੇ ਵਿਗਿਆਨਕ, ਤਕਨੀਕ, ਸਿਹਤ ਅਤੇ ਹੋਰ ਖੇਤਰਾਂ ਵਿੱਚ ਨਵੀਆਂ ਖੋਜਾਂ ਜਾਂ ਵਿਕਾਸ ਦੇ ਪ੍ਰੋਗਰਾਮ ਸ਼ੁਰੂ ਕਰਨ। ਇਸ ਨਾਲ ਨਾ ਸਿਰਫ ਖੋਜ ਦਾ ਮਾਹੌਲ ਮਜ਼ਬੂਤ ਹੋਵੇਗਾ, ਬਲਕਿ ਨੌਜਵਾਨਾਂ ਖੋਜਕਾਰਾਂ ਲਈ ਨਵੇਂ ਮੌਕੇ ਵੀ ਬਣਨਗੇ, ਜੋ ਕੈਨੇਡਾ ਦੀ ਅਰਥ ਵਿਵਸਥਾ ਲਈ ਅਤੇ ਆਰਥਿਕ ਵਿਕਾਸਾਂ ਲਈ ਯੋਗਦਾਨ ਪਾਉਣਗੇ। ਸਰਕਾਰ ਦੀ ਕੋਸ਼ਿਸ਼ ਹੈ ਕਿ ਇਹ ਪ੍ਰੋਗਰਾਮ ਵਿਦੇਸ਼ੀ ਖੋਜਕਾਰਾਂ ਲਈ ਆਸਾਨ, ਸੁਰੱਖਿਅਤ ਅਤੇ ਆਕਰਸ਼ਕ ਬਣਾਏ ਜਾਣ ਤਾਂ ਕਿ ਉਹ ਆਪਣੇ ਦਿਮਾਗ ਅਤੇ ਯੋਗਤਾ ਦੇ ਨਾਲ ਕੈਨੇਡਾ ਵਿੱਚ ਨਵੀਂ ਖੋਜ ਕਰ ਸਕਣ। ਇਸ ਨਾਲ ਕੈਨੇਡਾ ਦੇ ਰਿਸਰਚ ਖੇਤਰ ਵਿੱਚ ਨਵੀਂ ਰੋਸ਼ਨੀ ਆਵੇਗੀ ਅਤੇ ਵਿਦੇਸ਼ੀ ਟੈਲੈਂਟ ਦੇ ਆਉਣ ਨਾਲ ਇੱਥੇ ਦੇ ਵਿਦਵਾਨ ਅਤੇ ਵਿਗਿਆਨੀ ਵੀ ਹੋਰ ਨਵੇਂ ਆਈਡੀਆ ਅਤੇ ਪ੍ਰਯੋਗ ਕਰਨ ਲਈ ਪ੍ਰੇਰਿਤ ਹੋਣਗੇ। ਇਸ ਫੈਸਲੇ ਨਾਲ ਕੈਨੇਡਾ ਇੱਕ ਸਪਸ਼ਟ ਸੰਦੇਸ਼ ਦੇ ਰਿਹਾ ਹੈ ਕਿ ਦੇਸ਼ ਵਿਦੇਸ਼ੀ ਟੈਲੈਂਟ ਨੂੰ ਸਿਰਫ ਸਵਾਗਤ ਹੀ ਨਹੀਂ ਕਰਦਾ, ਬਲਕਿ ਉਹਨਾਂ ਨੂੰ ਲੰਬੇ ਸਮੇਂ ਲਈ ਇੱਥੇ ਬਣੇ ਰਹਿਣ ਅਤੇ ਕੈਨੇਡਾ ਵਿੱਚ ਆਪਣੀ ਖੋਜ ਅਤੇ ਇਨੋਵੇਸ਼ਨ ਨਾਲ ਯੋਗਦਾਨ ਦੇਣ ਲਈ ਵੀ ਪੂਰੀ ਸਹੂਲਤ ਦੇ ਮੌਕੇ ਮੁਹੱਈਆ ਕਰਾਉਂਦਾ ਹੈ। ਇਸ ਨਾਲ ਕੈਨੇਡਾ ਵਿਸ਼ਵ ਪੱਧਰ ਤੇ ਖੋਜ ਅਤੇ ਵਿਕਾਸ ਵਿੱਚ ਹੋਰ ਮਜ਼ਬੂਤ ਪਦਵੀ ਹਾਸਲ ਕਰੇਗਾ ਅਤੇ ਅਗਲੇ ਕੁਝ ਸਾਲਾਂ ਵਿੱਚ ਨਵੀਆਂ ਖੋਜਾਂ ਅਤੇ ਤਕਨੀਕੀ ਅਗਵਾਈ ਦੇ ਕੇ ਵਿਦੇਸ਼ੀ ਖੋਜਕਾਰਾਂ ਲਈ ਆਕਰਸ਼ਕ ਮੰਜ਼ਿਲ ਬਣੇਗਾ। ਬ੍ਰਿਟਿਸ਼ ਕੋਲੰਬੀਆ ਦੇ ਫਰੇਜ਼ਰ ਵੈਲੀ ਦੇ ਕੁਝ ਹਿੱਸਿਆਂ ਵਿੱਚ ਭਾਰੀ ਬਾਰਿਸ਼ ਕਾਰਨ ਵੱਡਾ ਸੈਲਾਬ ਆ ਗਿਆ ਹੈ। ਇਸ ਸੈਲਾਬ ਦੇ ਕਾਰਨ ਮੁੱਖ ਹਾਈਵੇਜ਼ ਬੰਦ ਹੋ ਗਏ ਅਤੇ ਲੋਕਾਂ ਨੂੰ ਸਫ਼ਰ ਵਿੱਚ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਰਕਾਰ ਨੇ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਹੈ ਅਤੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਵੀ ਕੀਤੀ। ਬ੍ਰਿਟਿਸ਼ ਕੋਲੰਬੀਆ ਦੇ ਫਰੇਜ਼ਰ ਵੈਲੀ ਦੇ ਕੁਝ ਹਿੱਸਿਆਂ ਵਿੱਚ ਹਾਲ ਹੀ ਵਿੱਚ ਭਾਰੀ ਬਾਰਿਸ਼ ਹੋਣ ਦੀ ਵਜ੍ਹਾ ਨਾਲ ਇਲਾਕੇ ਵਿੱਚ ਪਾਣੀ ਭਰ ਗਿਆ। ਇਸ ਪਾਣੀ ਭਰ ਜਾਣ ਦੇ ਨਾਲ ਲੋਕਾਂ ਦੀ ਰੋਜ਼ਮਰ੍ਹਾ ਦੀ ਜ਼ਿੰਦਗੀ ਬਹੁਤ ਪ੍ਰਭਾਵਿਤ ਹੋ ਰਹੀ ਹੈ। ਮੁੱਖ ਹਾਈਵੇਜ਼ ਬੰਦ ਹੋ ਗਏ ਹੈ, ਜਿਸ ਨਾਲ ਸਫ਼ਰ ਕਰਨ ਵਾਲੇ ਲੋਕਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਚਾਅ ਟੀਮਾਂ ਤੁਰੰਤ ਤਾਇਨਾਤ ਕੀਤੀਆਂ ਗਈਆਂ ਹੈ, ਉਹ ਜ਼ਰੂਰੀ ਸਹਾਇਤਾ ਪਹੁੰਚਾਉਣ ਲਈ ਹਰ ਵਕਤ ਤਿਆਰ ਹਨ। ਸਰਕਾਰ ਨੇ ਐਮਰਜੈਂਸੀ ਘੋਸ਼ਿਤ ਕੀਤੀ ਹੈ ਅਤੇ ਲੋਕਾਂ ਨੂੰ ਸਾਵਧਾਨ ਰਹਿਣ, ਬਾਹਰ ਨਾ ਜਾਣ ਅਤੇ ਜ਼ਰੂਰੀ ਕੰਮਾਂ ਲਈ ਹੀ ਸਿਰਫ ਬਾਹਰ ਜਾਣ ਦੀ ਸਲਾਹ ਦਿੱਤੀ ਗਈ ਹੈ। ਇਸ ਕਾਰਨ ਸਕੂਲਾਂ ਨੂੰ, ਦੁਕਾਨਾਂ ਨੂੰ ਅਤੇ ਸਾਰੇ ਸਰਕਾਰੀ ਦਫ਼ਤਰਾਂ ਨੂੰ ਵੀ ਅਸਥਾਈ ਤੌਰ ਤੇ ਬੰਦ ਕਰ ਦਿੱਤਾ ਗਿਆ। ਲੋਕਾਂ ਨੂੰ ਆਪਣੇ ਘਰਾਂ ਨੂੰ ਸੁਰੱਖਿਅਤ ਬਣਾਉਣ ਲਈ ਸਾਵਧਾਨੀਆਂ ਕਰਨ ਲਈ ਕਿਹਾ ਗਿਆ ਹੈ। ਪਾਣੀ ਭਰ ਜਾਣ ਦੇ ਕਾਰਨ ਬਿਜਲੀ ਅਤੇ ਹੋਰ ਸਹੂਲਤਾਂ ਵਿੱਚ ਵੀ ਰੁਕਾਵਟਾਂ ਆ ਰਹੀਆਂ ਹਨ। ਸਥਾਨਕ ਪ੍ਰਸ਼ਾਸਨ ਨੇ ਲੋਕਾਂ ਨੂੰ ਕਿਸੇ ਵੀ ਅਣਜਾਣ ਸਥਾਨ ਤੇ ਜਾਣ ਦੀ ਚੇਤਾਵਨੀ ਦਿੱਤੀ ਹੈ। ਬਚਾਅ ਟੀਮਾਂ ਪਾਣੀ ਵਿੱਚ ਫਸੇ ਲੋਕਾਂ ਨੂੰ ਬਚਾਉਣ ਅਤੇ ਜ਼ਰੂਰੀ ਚੀਜ਼ਾਂ ਪਹੁੰਚਾਉਣ ਲਈ ਹਰ ਵੇਲੇ ਕੰਮ ਕਰ ਰਹੀ ਹੈ। ਮਾਹੌਲ ਬਹੁਤ ਹੀ ਜ਼ਿਆਦਾ ਚਿੰਤਾਜਨਕ ਬਣ ਗਿਆ ਹੈ, ਪਰ ਸਰਕਾਰ ਅਤੇ ਸਥਾਨਕ ਪ੍ਰਸ਼ਾਸਨ ਇਹ ਯਕੀਨ ਦਿਵਾ ਰਿਹਾ ਹੈ ਕਿ ਲੋਕਾਂ ਦੀ ਸੁਰੱਖਿਆ ਪਹਿਲਾਂ ਆਉਂਦੀ ਹੈ। ਲੋਕਾਂ ਨੂੰ ਆਪਣੇ ਪਰਿਵਾਰਾਂ ਅਤੇ ਜ਼ਰੂਰੀ ਚੀਜ਼ਾਂ ਦਾ ਧਿਆਨ ਰੱਖਣ ਲਈ ਵੀ ਕਿਹਾ ਗਿਆ ਹੈ। ਇਸ ਘਟਨਾ ਨਾਲ ਸਾਨੂੰ ਇਹ ਵੇਖਣ ਨੂੰ ਮਿਲਦਾ ਹੈ ਕਿ ਮੌਸਮ ਦੀ ਬਦਲਾਅ ਅਤੇ ਭਾਰੀ ਬਾਰਿਸ਼ ਦੇ ਸਮੇਂ ਲੋਕਾਂ ਨੂੰ ਸੁਰੱਖਿਅਤ ਰਹਿਣ ਅਤੇ ਪੂਰੀ ਤਰ੍ਹਾਂ ਆਪਣਾ ਧਿਆਨ ਰੱਖਣਾ ਚਾਹੀਦਾ ਹੈ।
ਫੋਰਟ ਵਿਲੀਅਮ ਫਰਸਟ ਨੇਸ਼ਨ ਸਮੁਦਾਇ ਵਿੱਚ ਹਾਲ ਹੀ ਵਿੱਚ ਪੰਜ ਅਚਾਨਕ ਮੌਤਾਂ ਹੋ ਗਈਆਂ, ਜਿਸ ਕਾਰਨ ਸਮੁਦਾਇ ਵਿੱਚ ਗਹਿਰਾ ਦੁੱਖ ਛਾ ਗਿਆ। ਸਮੁਦਾਇ ਦੇ ਮੁਖੀ ਨੇ ਇਹ ਮਾਮਲੇ ਤੇ ਹੋਰ ਵੀ ਸਹਾਇਤਾ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਲੋਕਾਂ ਨੂੰ ਇਸ ਦੁਖਦਾਈ ਸਮੇਂ ਵਿੱਚ ਮਾਨਸਿਕ ਸਹਾਇਤਾ ਅਤੇ ਸਮਾਜਿਕ ਸਹਿਯੋਗ ਦੀ ਬਹੁਤ ਲੋੜ ਹੈ। ਕੈਨੇਡਾ ਦੇ ਫੋਰਟ ਵਿਲੀਅਮ ਫਰਸਟ ਨੇਸ਼ਨ ਸਮੁਦਾਇ ਵਿੱਚ ਹਾਲ ਹੀ ਵਿੱਚ ਪੰਜ ਅਚਾਨਕ ਮੌਤਾਂ ਹੋ ਗਈਆਂ, ਜਿਸ ਕਾਰਨ ਪੂਰਾ ਸਮੁਦਾਇ ਗਹਿਰੇ ਸਦਮੇ ਵਿੱਚ ਪਹੁੰਚ ਗਿਆ। ਇਹ ਘਟਨਾ ਨਾ ਸਿਰਫ ਸਮੁਦਾਇ ਦੇ ਲੋਕਾਂ ਲਈ ਸੋਚਣ ਵਾਲਾ ਵਿਸ਼ਾ ਹੈ, ਬਲਕਿ ਇਸ ਦੇ ਨਾਲ ਸਥਾਨਕ ਸਰਕਾਰ ਅਤੇ ਸਿਹਤ ਅਧਿਕਾਰੀਆਂ ਨੂੰ ਵੀ ਚਿੰਤਾ ਪੈਦਾ ਹੋ ਗਈ। ਸਮੁਦਾਇ ਦੇ ਮੁਖੀ ਨੇ ਵੀ ਇਸ ਦੁਖਦਾਈ ਸਮੇਂ ਵਿੱਚ ਲੋਕਾਂ ਨੂੰ ਸਾਂਤਵਨਾ ਦਿੱਤਾ ਹੈ ਅਤੇ ਉਹਨਾਂ ਨੇ ਇਸ ਮਾਮਲੇ ਵਿੱਚ ਹੋਰ ਸਹਾਇਤਾ ਦੀ ਵੀ ਬੇਨਤੀ ਕੀਤੀ ਹੈ। ਮੁਖੀ ਨੇ ਕਿਹਾ ਹੈ ਕਿ ਲੋਕਾਂ ਨੂੰ ਮਾਨਸਿਕ ਸਹਾਇਤਾ, ਸਮਾਜਿਕ ਸਹਿਯੋਗ ਅਤੇ ਜ਼ਰੂਰੀ ਸੇਵਾਵਾਂ ਦੀ ਲੋੜ ਹੈ ਤਾਂ ਜੋ ਉਹ ਇਸ ਘਟਨਾ ਦਾ ਸਾਹਮਣਾ ਕਰ ਸਕਣ ਅਤੇ ਆਪਣੇ ਜੀਵਨ ਨੂੰ ਆਮ ਰੋਜ਼ਮੱਰਾ ਦੀ ਤਰ੍ਹਾਂ ਚਲਾਉਣ ਦੀ ਕੋਸ਼ਿਸ਼ ਕਰ ਸਕਣ। ਮੁਖੀ ਨੇ ਸਰਕਾਰ ਅਤੇ ਸਥਾਨਕ ਸਹਾਇਤਾ ਸੰਸਥਾਵਾਂ ਨੂੰ ਅਪੀਲ ਕੀਤੀ ਹੈ ਕਿ ਫੋਰਟ ਵਿਲੀਅਮ ਫਰਸਟ ਨੇਸ਼ਨ ਨੂੰ ਇਸ ਸਮੇਂ ਵਿੱਚ ਤੁਰੰਤ ਮਦਦ ਮੁਹੱਈਆ ਕਰਵਾਈ ਜਾਵੇ। ਇਸ ਵੇਲੇ ਨਾ ਸਿਰਫ ਮੁਖੀ ਨੇ ਲੋਕਾਂ ਨੂੰ ਯਕੀਨ ਦਿਵਾਇਆ, ਬਲਕਿ ਸਮੁਦਾਇ ਇਕੱਠਾ ਹੈ ਅਤੇ ਇੱਕ ਦੂਜੇ ਦੀ ਮਦਦ ਨਾਲ ਇਸ ਦੁਖਦਾਈ ਘਟਨਾ ਤੋਂ ਬਾਹਰ ਵੀ ਨਿਕਲ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਸਮੁਦਾਇ ਵਿੱਚ ਬੱਚਿਆਂ, ਨੌਜਵਾਨਾਂ ਅਤੇ ਵੱਡਿਆਂ ਲਈ ਮਾਨਸਿਕ ਸਹਾਇਤਾ ਪ੍ਰਦਾਨ ਕਰਨਾ ਬਹੁਤ ਜ਼ਰੂਰੀ ਹੈ ਤਾਂ ਜੋ ਉਹ ਇਸ ਦੁਖਦਾਈ ਸਮੇਂ ਵਿੱਚ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਾ ਕਰਨ। ਇਸ ਘਟਨਾ ਨੇ ਇੰਡੀਜੀਨੀਅਸ ਸਮੁਦਾਇ ਲਈ ਸਿਹਤ, ਸੁਰੱਖਿਆ ਅਤੇ ਸਮਾਜਿਕ ਮਹੱਤਵ ਵਿੱਚ ਸਾਰਿਆਂ ਦੇ ਸਾਹਮਣੇ ਰੱਖ ਕੇ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਸਰਕਾਰ ਅਤੇ ਸਥਾਨਕ ਸੰਗਠਨ ਲੰਬੇ ਸਮੇਂ ਲਈ ਸਹਾਇਤਾ ਯੋਜਨਾਵਾਂ ਲਾਗੂ ਕਰਨ ਤਾਂ ਜੋ ਸਮੁਦਾਇ ਭਵਿੱਖ ਵਿੱਚ ਇਸ ਤਰ੍ਹਾਂ ਦੀਆਂ ਦੁਖਦਾਈ ਘਟਨਾਵਾਂ ਤੋਂ ਬਚਿਆ ਜਾ ਸਕੇ। ਸਮੁਦਾਇ ਵਿੱਚ ਲੋਕ ਇੱਕ ਦੂਜੇ ਨਾਲ ਮਿਲ ਕੇ ਗਹਿਰੇ ਦੁੱਖ ਨੂੰ ਸਾਂਝਾ ਕਰ ਰਹੇ ਹਨ। ਮੁਖੀ ਅਤੇ ਆਗੂ ਇਹ ਅਪੀਲ ਕਰ ਰਹੇ ਹਨ ਕਿ ਸਮੁਦਾਇ ਦੀ ਮਜ਼ਬੂਤੀ, ਸਹਿਯੋਗ ਅਤੇ ਏਕਤਾ ਦੇ ਨਾਲ ਹੀ ਸਮੁਦਾਇ ਵਿੱਚ ਸਦਮੇ ਤੋਂ ਬਾਹਰ ਨਿਕਲਿਆ ਜਾ ਸਕਦਾ ਹੈ। ਇਸ ਘਟਨਾ ਨੇ ਪੂਰੇ ਸਮਾਜ ਨੂੰ ਜਾਗਰੂਕ ਕੀਤਾ ਹੈ ਕਿ ਇੰਡੀਜੀਨੀਅਸ ਸਮੁਦਾਇ ਲਈ ਪੂਰੀ ਤਰ੍ਹਾਂ ਸਹਾਇਤਾ, ਸੁਰੱਖਿਆ ਅਤੇ ਮਾਨਸਿਕ ਸਹਿਯੋਗ ਬਹੁਤ ਜ਼ਰੂਰੀ ਹੈ। ਇਸ ਤਰ੍ਹਾਂ ਫੋਰਟ ਵਿਲੀਅਮ ਫਰਸਟ ਨੇਸ਼ਨ ਸਮੁਦਾਇ ਨੂੰ ਹਰ ਰੋਜ਼ ਮਜ਼ਬੂਤੀ ਨਾਲ ਖੜ੍ਹਾ ਹੋਣ ਲਈ ਸਰਕਾਰ ਅਤੇ ਸਥਾਨਕ ਸਹਾਇਤਾ ਮਿਲ ਰਹੀ ਹੈ। ਸਮੁਦਾਇ ਦੇ ਆਗੂ ਲੋਕਾਂ ਨੂੰ ਅਪੀਲ ਦਿਵਾ ਰਿਹਾ ਹੈ ਕਿ ਭਵਿੱਖ ਵਿੱਚ ਇਸ ਤਰ੍ਹਾਂ ਦੀਆਂ ਹਾਲਾਤਾਂ ਨੂੰ ਰੋਕਣ ਦੀ ਕਾਰਵਾਈ ਕੀਤੀ ਜਾਵੇ ਅਤੇ ਸਮੁਦਾਇ ਦੇ ਹਰ ਵਿਅਕਤੀ ਨੂੰ ਸੁਰੱਖਿਅਤ ਵੀ ਮਹਿਸੂਸ ਕਰਾਇਆ ਜਾਵੇ। ਅੱਜ ਦੇ ਕੈਨੇਡਾ ਨਿਊਜ਼ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਕੱਲ ਫਿਰ ਮੁੜ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।